ਦੀ ਖਬਰ ਸਾਹਮਣੇ ਆ ਰਹੀ ਹੈ ਲਹਿਰਗਾਗਾ ਤੋਂ ਕਰੋ ਸਕੂਲ ਗਈਆਂ ਦੋ ਨਾਬਾਲਗ ਸਹੇਲੀਆਂ ਨਾ ਤਾਂ ਸਕੂਲ ਪਹੁੰਚੀਆਂ ਅਤੇ ਨਾ ਹੀ ਪਰਤੀਆਂ ਘਰ ਲਹਿਰਗਾਗਾ ਤੋਂ 22 April ਨੂੰ ਸਵੇਰੇ ਕਰੋ ਸਕੂਲ ਹੀ ਨਿਕਲੀਆਂ ਦੋ ਲੜਕੀਆਂ ਲਾਪਤਾ ਹੋ ਗਈਆਂ ਚੰਡੀਗੜ੍ਹ 43 ਸੈਕਟਰ ਚੋਂ ਕਿਸੇ ਰਾਹਗੀਰ ਦੇ ਫੋਨ ਤੋਂ ਅਖੀਰੀ ਕਾਲ ਕੀਤੀ ਸੀ ਜਿਹੜੀ ਕੁਵਾਰਦਿਆਂ ਰਹਿਣ ਵਾਲੀਆਂ ਇਹ ਦੋਨੋਂ ਲੜਕੀਆਂ ਹਨ ਜਿਨ੍ਹਾਂ ਦੀ ਕਿ ਤਕਰੀਬਨ ਉਮਰ 14 ਤੋਂ 15 ਸਾਲ ਹੈ ਉੱਥੇ ਪੁਲਿਸ ਜਾਣ ਦੇ ਵਿੱਚ ਜੁਟ ਗਈ ਹੈ ਤੇ ਅਖੀਰੀ ਵਾਰ ਚੰਡੀਗੜ੍ਹ ਦੇ ਸੈਕਟਰ 43 ਦੇ ਬੱਸ ਸਟੈਂਡ ਤੇ ਦੇਖਿਆ ਗਿਆ ਸਨ ਉੱਥੇ ਹੀ ਪਰਿਵਾਰ ਬੱਚਿਆਂ ਦੀ ਤਲਾਸ਼ ਵਿੱਚ ਭਟਕ ਰਿਹਾ ਹੈ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਲੜਕੀਆਂ ਜੋ ਬਾਡ ਨੰਬਰ 9 ਚੋਂ ਲਰੇਤਾਂ ਆਪਣੇ ਸਕੂਲ ਚ ਗਈਆਂ ਸੀਗੀਆਂ ਇਹਨਾਂ ਦੀ ਉਮਰ 14 ਪਲੱਸ 14 ਤੋਂ 15 ਸਾਲ ਦੇ ਵਿੱਚ ਹੈ ਤੇ ਉਹ ਸਕੂਲ ਨਹੀਂ ਗਈਆਂ ਤੇ ਵਾਪਸ ਘਰ ਵੀ ਨਹੀਂ ਆਈਆਂ ਇਹ ਦੋਨੇ ਭੈਣਾਂ ਸੀਗੀਆਂ ਨਹੀਂ ਸਕੀਆਂ ਭੈਣਾਂ ਨਹੀਂ ਸੀਗੀਆਂ ਜੀ ਇੱਕੋ ਬਾਡ ਦੀਆਂ ਸੀਗੀਆਂ ਇਹ ਦੋਨੋਂ ਬਾਡ ਦੀਆਂ ਤੇ ਆਸਟ੍ਰੇਲੀਆ ਸੀਗੀਆਂ ਤੇ ਇਹਨਾਂ ਦੇ ਸੌਦੇ ਤੁਸੀਂ ਐਫਆਰ ਦੱਚ ਕਰ ਲਈ ਹੈ ਕੱਲੋ ਤੇ ਅਸੀਂ ਤਲਾਸ਼ ਕਰ ਰਹੇ ਹਾਂ ਜੀ ਤੇ ਇਹ ਉਹਨਾਂ ਨੇ ਚੰਡੀਗੜ੍ਹ ਜਾ ਕੇ ਕਿਸੇ ਨੂੰ ਤੇ ਲੈ ਕੇ ਫੋਨ ਵੀ ਕੀਤਾ ਸੀਗਾ ਅਸੀਂ ਉਹਨਾਂ ਨੂੰ ਪੁੱਛਿਸ਼ ਕੀਤੀ ਆ ਤਾਂ ਉੱਥੋਂ ਫੋਨ ਆਇਆ ਸੀ ਉਹ ਵੀ ਅਸੀਂ ਲੋਕੇਸ਼ਨ ਕਰਾਈ ਸੀ ਚੰਡੀਗੜ੍ਹ 43 ਸੈਕਟਰ ਬਸ ਸਟੈਂਡ ਦੀ ਆਉਂਦੀ ਸੀ ਤੇ ਜਿਹਦਾ ਨੰਬਰ ਸੀ ਉਹ ਕੋਈ ਰਾਘੀਰ ਸੀਗਾ ਉੱਥੇ ਪੰਜਕੂਲੇ ਰਹਿਣ ਵਾਲਾ ਉਹਨੂੰ ਪੁੱਛਿਸ਼ ਕੀਤੀ ਹੈ ਉਹ ਕਹਿੰਦਾ ਵੀ ਦੋ ਲੋਕਤੀਆਂ ਸੀਗਾ ਮੈਥੋਂ ਫੋਨ ਲੈ ਕੇ ਫੋਨ ਦਿੱਤਾ ਸੀਗਾ ਤੇ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ ਜਲਦੀ ਬੱਚਿਆਂ ਨੂੰ ਟ੍ਰੈਸ ਕਰ ਲਵਾਂਗੇ ਉਹਨਾਂ ਦੇ ਵਾਰਸਾਂ ਦੇ ਵਾਲੇ ਕਰਦਾਂਗੇ ਕੀ ਕਾਨੂੰਨ ਦਾ ਰੱਟਾ ਲੱਗੇ ਸਾਹਮਣੇ ਆਇਆ ਕੋਈ ਪਰਿਵਾਰ ਵਾਲਿਆਂ ਨੇ ਦੱਸਿਆ ਵਿੱਚ ਸੱਜਣਾ ਨਾਲ ਕੁਝ ਨਹੀਂ ਪਰਿਵਾਰ ਨੇ ਜੇ ਕੋਈ ਗੱਲ ਕੀਤੀ ਕਿਉਂਕਿ ਬੱਚਿਆਂ ਜੋ 14-15 ਸਾਲ ਦੀਆਂ ਨੇ ਕੋਈ ਜੇ ਕੋਈ ਤਾਂ ਦਾ ਕੋਈ ਹੋ ਸ਼ੁਗਨੀ ਜੇ ਲੱਗ ਰਿਹਾ ਬਾਕੀ ਫਿਰ ਵੀ ਚਲੋ ਅਸੀਂ ਕੋਸ਼ਿਸ਼ ਲੱਗੇ ਹੋਇਆ ਤੇ ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਜੀ ਜਲਦੀ ਟ੍ਰੈਸ ਕਰ ਲਵਾਂਗੇ